ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਕਮਲਜੀਤ ਕੌਰ ਖਮਾਣੋਂ ਤੋਂ। ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਹਲਕਾ ਫਤਿਹਗੜ੍ਹ ਸਾਹਿਬ ਤੋਂ ਮੈਂ ਵੋਟਾਂ ਲੜਨ ਲੱਗੀ ਹਾਂ। ਮੈਂ ਕਿਰਪਾ ਕਰਕੇ ਮੈਨੂੰ ਵੋਟ ਪਾਇਓ, ਮੈਨੂੰ ਕਾਮਯਾਬ ਬਣਾਇਓ। ਕੀ ਕੀਤਾ ਅਕਾਲੀਆਂ ਨੇ? ਕੀ ਕੀਤਾ ਝਾੜੂ ਵਾਲਿਆਂ ਨੇ? ਕੁਛ ਕੀਤਾ ਤਾਂ ਨਹੀਂ ਅੱਜ ਤੱਕ। ਕੁਛ ਬਣਾਇਆ ਕਿਸੇ ਗਰੀਬ ਦਾ? ਬੀਬੀਆਂ ਨਰੇਗਾ 'ਚ ਕੰਮ ਕਰਦੀਆਂ, ਕੋਈ ਉੱਧਰ ਕਰਦੀਆਂ, ਉਹਨਾਂ ਦੇ ਬੱਚੇ ਭੁੱਖੇ ਮਰਦੇ ਆ। ਉਹ ਮਜਬੂਰ ਆ, ਮਜਬੂਰ ਆ ਉਹ ਨਰੇਗਾ 'ਚ ਕਰਨਾ, ਉਹਨਾਂ ਦੀ ਇੱਕ ਮਜਬੂਰੀ ਆ, ਕਿਉਂਕਿ ਉਹ ਕੁਛ ਕਰ ਨਹੀਂ ਸਕਦੇ। ਲੋਕਾਂ ਨੇ ਉਹਨਾਂ ਪਰ ਵਜ਼ਨ ਦਿੱਤਾ ਹੋਇਆ, ਸਰਕਾਰ ਨੇ ਵਜ਼ਨ ਦਿੱਤਾ ਹੋਇਆ, ਕਿਉਂਕਿ ਜੇ ਸਰਕਾਰ ਕੁਛ ਕਰੂਗੀ ਤਾਂ ਹੀ ਆਪਾਂ ਅੱਗੇ ਵਧਾਂਗੇ। ਅੱਗੇ ਵਧਣ ਦਾ ਮਕਸਦ ਤਾਂ ਕਿਸੇ ਗਰੀਬ ਨੂੰ ਵੋਟ ਪਾ ਕੇ, ਬੜੇ ਅਮੀਰਾਂ ਨੂੰ ਵੋਟਾਂ ਪਾ ਲਈਆਂ, ਗਰੀਬਾਂ, ਅਕਾਲੀਆਂ ਨੂੰ ਵੋਟਾਂ ਪਾ ਲਈਆਂ, ਝਾੜੂ ਵਾਲਿਆਂ ਨੂੰ ਵੋਟਾਂ ਪਾ ਲਈਆਂ, ਕਿਸੇ ਗਰੀਬ ਨੂੰ ਵੋਟ ਤਾਂ ਨਹੀਂ ਪਾਈ ਅੱਜ ਤੱਕ। ਕਿਸੇ ਗਰੀਬ ਨੂੰ ਵੋਟ ਪਾਈ ਆ ਤਾਂ ਮੈਨੂੰ ਹੱਥ ਖੜ੍ਹਾ ਕਰਕੇ ਦੱਸੋ ਵੀ ਹਾਂ, ਅਸੀਂ ਕਿਸੇ ਗਰੀਬ ਨੂੰ ਵੋਟ ਪਾਈ ਆ। ਕਿਰਪਾ ਕਰਕੇ ਮੈਨੂੰ ਵੋਟ ਪਾਓ, ਗਰੀਬਾਂ ਨੂੰ ਵੋਟ ਪਾਓ। ਗਰੀਬ ਨੂੰ ਵੋਟ ਪਾਉਣ ਦੇ ਕਾਰਨ ਮੈਂ ਅੱਗੇ ਕੁਛ ਕਰਕੇ ਦਿਖਾਊਂਗੀ, ਮੈਂ ਸਭ ਕੁਛ ਕਰੂੰਗੀ, ਮੈਂ ਬੱਚਿਆਂ ਨੂੰ ਨੌਕਰੀ ਵੀ ਦਵਾਊਂਗੀ, ਬੀਬੀਆਂ ਦਾ ਮੈਂ ਉਹ ਵੀ ਕਰੂੰਗੀ, ਪੈਨਸ਼ਨਾਂ ਵੀ ਲਵਾਊਂਗੀ, ਸਭ ਕੁਛ ਕਰੂੰਗੀ। ਅੱਜ ਤੱਕ ਜੋ ਕਿਸੇ ਨੇ ਨਹੀਂ ਕੀਤਾ ਤਾਂ ਉਹ ਮੈਂ ਕਰਕੇ ਦਿਖਾਊਂਗੀ। ਮੇਰੀ ਹੱਥ ਜੋੜ ਕੇ ਬੇਨਤੀ ਆ, ਮੈਨੂੰ ਵੋਟ ਪਾਓ, ਮੈਨੂੰ ਕਾਮਯਾਬ ਬਣਾਓ। ਕਿਰਪਾ ਕਰਕੇ ਸੱਚੋ ਸੱਚ ਪਾਰਟੀ ਨੂੰ ਅੱਗੇ ਵਧਾਉਣ ਬਾਰੇ ਤੁਸੀਂ ਸੋਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।